ਜਿਹੜੇ ਪੁਰਸ਼ ਇਸਤਰੀਆਂ ਦਾ ਬਹੁਤ ਸਤਿਕਾਰ ਕਰਦੇ ਹਨ, ਇਸਤਰੀਆਂ ਵਿੱਚ ਉਹ ਬਹੁਤੇ ਹਰਮਨ ਪਿਆਰੇ ਨਹੀਂ ਹੁੰਦੇ। ਚਲਾਕ ਮਨੁੱਖ ਝੂਠ ਬੋਲ ਕੇ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਦਾ ਉਪਰਾਲਾ ਕਰਦਾ ਹੈ, ਪਰ ਸਾਹਮਣੇ ਉਸਦੀ ਚਲਾਕੀ ਹੀ ਆਉਂਦੀ ਹੈ। ਇਸਤਰੀ ਦੀ ਵਿਦੇਸ਼ ਨੀਤੀ ਵਿੱਚ ਨਹੀਂ, ਘਰੇਲੂ ਅਤੇ ਸਮਾਜਿਕ ਰਾਜਨੀਤੀ ਵਿੱਚ ਦਿਲਚਸਪੀ ਹੁੰਦੀ ਹੈ। ਇਸਤਰੀ ਕਵਿਤਾ ਵਾਂਗ ਸੋਚਦੀ ਹੈ ਤੇ ਉਹ ਚਾਹੁੰਦੀ ਹੈ ਕਿ ਉਸ ਦਾ ਵਿਆਹ ਕਿਸੇ ਨਾਵਲ ਨਾਲ ਹੋ ਜਾਵੇ। ਜੇ ਮਨੁੱਖ ਕੋਲ ਕਲਪਨਾ ਨਾ ਹੁੰਦੀ ਤਾਂ ਉਸ ਨੂੰ ਜਮਾਂਦਾਰ ਅਤੇ ਮਹਾਰਾਜੇ ਵਿੱਚ ਅੰਤਰ ਦਿਖਾਈ ਨਹੀਂ ਦੇਣਾ ਸੀ। ਅਨਪੜ੍ਹ ਔਰਤ ਵਿਦਵਾਨ ਪਤੀ ਨਾਲ ਕੱਟ ਲੈਂਦੀ ਹੈ, ਪਰ ਪੜ੍ਹੀ ਲਿਖੀ ਔਰਤ ਕਦੇ ਵੀ ਅਨਪੜ੍ਹ ਪਤੀ ਨਾਲ ਨਹੀਂ ਕੱਟਦੀ।